ਹਾਹਾਕਾਰ ਮਚਾਈ ਹੋਈ, ਖਾਸ ਕਰ ਆਪਣੇ ਦੇਸ਼ ਵਿੱਚ। ਜਿੱਦਾਂ ਵਰਲਡ ਦੇ ਬਾਹਰਲੇ ਮੁਲਕ ਵੀ ਕਹਿ ਰਹੇ ਵੀ ਇੰਡੀਆ ਜਿਹੜੀ ਕੈਪੀਟਲ ਬਣਨ ਜਾ ਰਹੀ ਹੈ ਸ਼ੂਗਰ ਦੀ, ਸ਼ੂਗਰ ਦੇ ਸਭ ਤੋਂ ਜ਼ਿਆਦਾ ਮਰੀਜ਼ ਇੱਥੇ ਪਾਏ ਜਾਂਦੇ ਆ।
ਠੀਕ ਹੈ।
ਉਹ ਸਾਰੇ ਭਰਮ ਭੁਲੇਖੇ ਆਪਾਂ ਤੋੜ ਕੇ ਜਿਹੜੇ ਸ਼ੂਗਰ ਨੂੰ ਬਿਲਕੁਲ ਨਾਰਮਲ ਕਰਨ ਦਾ ਤਰੀਕਾ ਦੱਸਾਂਗੇ। ਬਿਲਕੁਲ ਨਾਰਮਲ ਹੋ ਜਾਏਗੀ, ਕਿਸੇ ਤਰ੍ਹਾਂ ਦੀਆਂ ਕੋਈ ਅੰਗਰੇਜ਼ੀ ਦਵਾਈਆਂ ਤੋਂ ਵੀ ਛੁਟਕਾਰਾ ਮਿਲੇਗਾ ਤੇ ਸ਼ੂਗਰ ਵੀ ਬਿਲਕੁਲ ਨਾਰਮਲ ਹੋ ਜਾਏਗੀ। ਇਹ ਲਾਈਫ ਸਟਾਈਲ ਡਿਜ਼ੀਜ਼ ਹੈ, ਜਿੱਦਾਂ ਕੋਈ ਤਲੀਆਂ ਫਲੀਆਂ ਚੀਜ਼ਾਂ ਜ਼ਿਆਦੀਆਂ ਖਾਣੀਆਂ ਜਾਂ ਹੁਣ ਵੈਸਟਰਨ ਕਲਚਰ ਜਿਹੜਾ ਜ਼ਿਆਦਾ ਜਦੋਂ ਦਾ ਆਪਣੀ ਕੰਟਰੀ ਨੇ ਅਡਾਪਟ ਕੀਤਾ ਹੈਗਾ, ਉਹਦੇ ਨਾਲ ਸ਼ੂਗਰ ਦੇ ਧੜਾ ਧੜ ਮਰੀਜ਼ ਆ ਰਹੇ, ਛੋਟੇ ਛੋਟੇ ਬੱਚਿਆਂ ਨੂੰ ਸ਼ੂਗਰ ਹੋ ਰਹੀ ਹੈ। ਉਹ ਜ਼ਿਆਦਾ ਅਸੀਂ ਇਹਦੇ ਵਿੱਚ ਜਿਹੜਾ ਕਹਿ ਸਕਦੇ ਹਾਂ, ਜਿੱਦਾਂ ਕੋਲਡ ਡਰਿੰਕ ਹੋ ਗਏ, ਬਰਗਰ, ਪੀਜ਼ੇ, ਜਿੱਦਾਂ ਫਾਸਟ ਫੂਡ ਹੋ ਗਏ, ਮੈਦੇ ਵਾਲੀਆਂ ਚੀਜ਼ਾਂ ਹੋ ਗਈਆਂ। ਵੱਡੀ ਗੱਲ ਜਿਹੜੀ ਸਟ੍ਰੈਸ ਸਟ੍ਰੈਸ ਵਾਲੇ ਜਿਹੜੇ ਪੇਸ਼ੈਂਟ ਹੈ, ਸ਼ੂਗਰ ਦੇ ਮਰੀਜ਼ ਬਣਨਗੇ ਹੀ ਬਣਨਗੇ।
ਜੀ।
ਜਿੰਨੇ ਵੀ ਪੇਸ਼ੇਵਾਰ ਤੋਂ ਲੋਕ ਸਟ੍ਰੈਸ ਲੈ ਰਹੇ ਹਨ, ਜਿਨ੍ਹਾਂ ਦਾ ਕੰਮ ਹੀ ਇਦਾਂ ਦਾ, ਦਿਨ ਤੋਂ ਰਾਤ ਸਟ੍ਰੈਸ ਚੱਲ ਰਹੀ ਹੈ, ਕਾਰੋਬਾਰ ਲੈ ਕੇ ਚੱਲ, ਉਹਨਾਂ ਨੂੰ ਸ਼ੂਗਰ ਫਰੂਕੀ ਸਾਹਿਬ ਸਭ ਤੋਂ ਜ਼ਿਆਦਾ ਹੁੰਦੀ ਹੈ। ਨਾ ਤਾਂ ਮਿੱਠਾ ਛੱਡਣ ਨਾਲ ਸ਼ੂਗਰ ਠੀਕ ਹੁੰਦੀ ਹੈ ਤੇ ਨਾ ਮਿੱਠਾ ਖਾਣ ਨਾਲ ਸ਼ੂਗਰ ਹੁੰਦੀ ਹੈ। ਇਹ ਸਭ ਗਲਤ ਗੱਲਾਂ ਹੈਗੀਆਂ। ਸ਼ੂਗਰ ਦੀਆਂ ਅਲਾਮਤਾਂ ਫਰੂਕੀ ਸਾਹਿਬ, ਜਿੱਦਾਂ ਹੁਣ ਜਦੋਂ ਵੀ ਕੋਈ ਸ਼ੂਗਰ ਦਾ ਮਰੀਜ਼ ਦੇ ਉਹਦੇ 'ਚ ਅਲਾਮਤਾਂ ਪਾਈਆਂ, ਜ਼ਿਆਦਾ ਬਾਥਰੂਮ ਪਿਸ਼ਾਬ ਜ਼ਿਆਦਾ ਆਉਣਾ, ਪਿਆਸ ਜ਼ਿਆਦਾ ਲੱਗਣੀ, ਮੂੰਹ ਸੁੱਕਣਾ, ਭੁੱਖ ਜ਼ਿਆਦਾ ਲੱਗਣੀ, ਜਿੱਦਾਂ ਚੱਕਰ ਆਉਣੇ, ਥਕਾਵਟ ਮਹਿਸੂਸ ਹੋਣੀ।
ਠੀਕ ਹੈ।
ਇਹ ਵੀ ਇੱਕ ਭਰਮ ਫੈਲਾਇਆ ਜਾ ਰਿਹਾ ਵੀ ਪੀੜ੍ਹੀ ਦਰ ਪੀੜ੍ਹੀ ਖੂਨ ਦੇ ਵਿੱਚ ਹੁੰਦੀ ਸ਼ੂਗਰ ਚੱਲ ਰਹੀ ਹੈ। ਇਹ ਕੋਈ ਇਹ ਤਾਂ ਹੈ ਨਹੀਂ ਵੀ ਇਹ ਤਾਂ ਫਿਰ ਪਰਮਾਤਮਾ ਵੱਲੋਂ ਫਿਰ ਦੇਣ ਹੀ ਹੋ ਗਈ ਵੀ ਉਸ ਪਰਿਵਾਰ ਨੂੰ ਵੀ ਤੁਸੀਂ ਸ਼ੂਗਰ ਤੋਂ ਬਾਹਰ ਨਹੀਂ ਨਿਕਲ ਸਕਦੇ, ਤੁਹਾਡੇ ਬੱਚਿਆਂ ਨੂੰ ਵੀ ਹੋਊਗੀ ਅੱਗੇ ਦੇ ਅੱਗੇ। ਉਹ ਤਾਂ ਇੱਕ ਤਰ੍ਹਾਂ ਦਾ ਫਿਰ ਸਰਾਪ ਆਪਾਂ ਕਹਿ ਸਕਦੇ ਹਾਂ। ਸ਼ੂਗਰ ਨੂੰ ਨਾਰਮਲ ਕੀਤਾ ਜਾ ਸਕਦਾ ਆਪਣੇ ਲਾਈਫ ਸਟਾਈਲ ਡਿਜ਼ੀਜ਼ ਨੂੰ ਚੇਂਜ ਕਰਕੇ ਜਾਂ ਆਪਦੇ ਖਾਣ ਪੀਣ ਨੂੰ ਚੇਂਜ ਕਰਕੇ। ਸਭ ਤੋਂ ਵੱਡੀ ਇੱਕ ਆਪਾਂ ਜਿਹੜੀ ਗੱਲ ਦੱਸਾਂਗੇ, ਖਾਣ ਪੀਣ 'ਚ ਜੋ ਇੱਕ ਟੈਨਸ਼ਨ ਵਾਲੀ ਸ਼ੂਗਰ ਫਰੂਕੀ ਸਾਹਿਬ ਟੈਂਪਰੇਰੀ ਵੱਧਦੀ ਹੈ। ਜੇ ਆਪਾਂ ਨੂੰ ਕਹੀਏ ਵੀ ਸ਼ੂਗਰ ਦਾ ਮਰੀਜ਼ ਆ, ਉਹ ਨਹੀਂ ਹੈਗਾ, ਉਹ ਸਟ੍ਰੈਸ ਕਾਰਨ ਉਹਦੀ ਸ਼ੂਗਰ ਵੱਧ ਰਹੀ। ਜਦੋਂ ਕਿ ਕੋਈ ਪ੍ਰੋਬਲਮ ਉਹਦੀ ਸੋਲਵ ਹੋ ਜਾਂਦੀ, ਕਿਸੇ ਤਰ੍ਹਾਂ ਦੀ ਥੋੜੇ ਦਿਨ ਲਈ ਟੈਨਸ਼ਨ ਆਈ ਹੋਵੇ, ਉਹਨੇ ਦਿਨ ਲਈ ਸ਼ੂਗਰ ਵੱਧ ਜਾਂਦੀ ਹੈ ਤੇ ਕਈ ਵਾਰੀ ਡਾਕਟਰ ਚੈੱਕ ਕਰਦੇ, ਉਹਨੂੰ ਗੋਲੀ ਸ਼ੁਰੂ ਕਰ ਦਿੰਦੇ ਆ, ਪਰ ਉਹਨੂੰ ਪੁੱਛਿਆ ਨਹੀਂ ਜਾਂਦਾ ਵੀ ਤੈਨੂੰ ਪ੍ਰੋਬਲਮ ਕੀ ਹੈ। ਅੱਜ ਫਰੂਕੀ ਸਾਹਿਬ ਆਪਾਂ ਸ਼ੂਗਰ ਤੇ ਗੱਲ ਕਰਨ ਵਾਲੇ ਆ, ਜਿਹੜੇ ਹਾਹਾਕਾਰ ਮਚਾਈ ਹੋਈ ਖਾਸ ਕਰ ਆਪਣੇ ਦੇਸ਼ ਵਿੱਚ। ਜਿੱਦਾਂ ਵਰਲਡ ਦੇ ਬਾਹਰਲੇ ਮੁਲਕ ਵੀ ਕਹਿ ਰਹੇ ਵੀ ਇੰਡੀਆ ਜਿਹੜੀ ਕੈਪੀਟਲ ਬਣਨ ਜਾ ਰਹੀ ਹੈ ਸ਼ੂਗਰ ਦੀ, ਵੀ ਸ਼ੂਗਰ ਦੇ ਸਭ ਤੋਂ ਜ਼ਿਆਦਾ ਮਰੀਜ਼ ਇੱਥੇ ਪਾਏ ਜਾਂਦੇ ਆ।
ਠੀਕ ਹੈ।
ਉਹ ਸਾਰੇ ਭਰਮ ਭੁਲੇਖੇ ਆਪਾਂ ਤੋੜ ਕੇ ਜਿਹੜੇ ਸ਼ੂਗਰ ਨੂੰ ਬਿਲਕੁਲ ਨਾਰਮਲ ਕਰਨ ਦਾ ਤਰੀਕਾ ਦੱਸਾਂਗੇ। ਬਿਲਕੁਲ ਨਾਰਮਲ ਹੋ ਜਾਏਗੀ, ਕਿਸੇ ਤਰ੍ਹਾਂ ਦੀਆਂ ਕੋਈ ਅੰਗਰੇਜ਼ੀ ਦਵਾਈਆਂ ਤੋਂ ਵੀ ਛੁਟਕਾਰਾ ਮਿਲੇਗਾ ਤੇ ਸ਼ੂਗਰ ਵੀ ਬਿਲਕੁਲ ਨਾਰਮਲ ਹੋ ਜਾਏਗੀ। ਸ਼ੂਗਰ ਫਰੂਕੀ ਸਾਹਿਬ ਇਹ ਲਾਈਫ ਸਟਾਈਲ ਡਿਜ਼ੀਜ਼ ਹੈ, ਜਿੱਦਾਂ ਕੋਈ ਤਲੀਆਂ ਫਲੀਆਂ ਚੀਜ਼ਾਂ ਜ਼ਿਆਦੀਆਂ ਖਾਣੀਆਂ ਜਾਂ ਹੁਣ ਵੈਸਟਰਨ ਕਲਚਰ ਜਿਹੜਾ ਜ਼ਿਆਦਾ ਜਦੋਂ ਦਾ ਆਪਣੀ ਕੰਟਰੀ ਨੇ ਅਡਾਪਟ ਕੀਤਾ ਹੈਗਾ, ਉਹਦੇ ਨਾਲ ਸ਼ੂਗਰ ਦੇ ਧੜਾ ਧੜ ਮਰੀਜ਼ ਆ ਰਹੇ, ਛੋਟੇ ਛੋਟੇ ਬੱਚਿਆਂ ਨੂੰ ਸ਼ੂਗਰ ਹੋ ਰਹੀ ਹੈ। ਉਹ ਜ਼ਿਆਦਾ ਅਸੀਂ ਇਹਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਜਿੱਦਾਂ ਕੋਲਡ ਡਰਿੰਕ ਹੋ ਗਏ, ਬਰਗਰ, ਪੀਜ਼ੇ, ਜਿੱਦਾਂ ਫਾਸਟ ਫੂਡ ਹੋ ਗਏ, ਮੈਦੇ ਵਾਲੀਆਂ ਚੀਜ਼ਾਂ ਹੋ ਗਈਆਂ ਕੁਛ, ਜਿੱਦਾਂ ਲੋਕ ਜ਼ਿਆਦਾਤਰ ਅੰਦਰ ਰਹਿਣ ਲੱਗ ਗਏ, ਸੈਰ ਨਹੀਂ ਕਰ ਰਹੇ ਜ਼ਿਆਦਾ। ਤੇ ਇਸ ਤੋਂ ਵੱਡੀ ਗੱਲ ਜਿਹੜੀ ਸਟ੍ਰੈਸ। ਜੀ। ਸਟ੍ਰੈਸ ਵਾਲੇ ਜਿਹੜੇ ਪੇਸ਼ੈਂਟ ਹੈ, ਸ਼ੂਗਰ ਦੇ ਮਰੀਜ਼ ਬਣਨਗੇ ਹੀ ਬਣਨਗੇ। ਜਿੰਨੇ ਵੀ ਪੇਸ਼ੇਵਰ ਤੋਂ ਲੋਕ ਸਟ੍ਰੈਸ ਲੈ ਰਹੇ ਹਨ, ਜਿਨ੍ਹਾਂ ਦਾ ਕੰਮ ਹੀ ਇਦਾਂ ਦਾ, ਦਿਨ ਤੋਂ ਰਾਤ ਸਟ੍ਰੈਸ ਚੱਲ ਰਹੀ ਹੈ, ਕਾਰੋਬਾਰ ਲੈ ਕੇ ਚੱਲ, ਉਹਨਾਂ ਨੂੰ ਸ਼ੂਗਰ ਫਰੂਕੀ ਸਾਹਿਬ ਸਭ ਤੋਂ ਜ਼ਿਆਦਾ ਹੁੰਦੀ। ਨਹੀਂ ਨਹੀਂ ਫਰੂਕੀ ਸਾਹਿਬ, ਇਹ ਭਰਮ ਆ। ਨਾ ਤਾਂ ਮਿੱਠਾ ਛੱਡਣ ਨਾਲ ਸ਼ੂਗਰ ਠੀਕ ਹੁੰਦੀ ਹੈ ਤੇ ਨਾ ਮਿੱਠਾ ਖਾਣ ਨਾਲ ਸ਼ੂਗਰ ਹੁੰਦੀ ਹੈ। ਇਹ ਸਭ ਗਲਤ ਗੱਲਾਂ ਹੈਗੀਆਂ। ਨਾ ਤਾਂ ਸ਼ੂਗਰ ਮਿੱਠਾ ਖਾਣ ਨਾਲ ਹੁੰਦੀ ਹੈ ਤੇ ਨਾ ਅਸੀਂ ਕਹੀਏ ਵੀ ਇਹਨੂੰ ਛੱਡ ਦੇਵਾਂਗੇ ਮਿੱਠੇ ਤੇ ਸ਼ੂਗਰ ਠੀਕ ਹੋ ਜੂਗੀ। ਇਹ ਦੋਨੇ ਚੀਜ਼ਾਂ ਮਿੱਥ ਆ, ਗਲਤ ਆ। ਸ਼ੂਗਰ ਦੀਆਂ ਅਲਾਮਤਾਂ ਫਰੂਕੀ ਸਾਹਿਬ, ਜਿੱਦਾਂ ਹੁਣ ਜਦੋਂ ਵੀ ਕੋਈ ਸ਼ੂਗਰ ਦਾ ਮਰੀਜ਼ ਦੇ ਉਹਦੇ 'ਚ ਅਲਾਮਤਾਂ ਪਾਈਆਂ, ਜ਼ਿਆਦਾ ਬਾਥਰੂਮ ਪਿਸ਼ਾਬ ਜ਼ਿਆਦਾ ਆਉਣਾ, ਪਿਆਸ ਜ਼ਿਆਦਾ ਲੱਗਣੀ, ਮੂੰਹ ਸੁੱਕਣਾ, ਭੁੱਖ ਜ਼ਿਆਦਾ ਲੱਗਣੀ, ਜਿੱਦਾਂ ਚੱਕਰ ਆਉਣੇ, ਥਕਾਵਟ ਮਹਿਸੂਸ ਹੋਣੀ ਤੇ ਸਕਿਨ ਦੀਆਂ ਸਮੱਸਿਆਵਾਂ ਹੋਣ, ਜਿੱਦਾਂ ਸਕਿਨ ਦੇ ਉੱਪਰ ਖਾਰਸ਼ ਹੋਣੀ ਸ਼ੁਰੂ ਹੋ ਜਾਵੇ, ਜੇਕਰ ਇਹ ਅਲਾਮਤਾਂ ਹੋਣ ਤਾਂ ਸ਼ੂਗਰ ਦੇ ਜਿਹੜੇ ਸੰਕੇਤ ਆ।
ਠੀਕ ਹੈ।
ਇਹ ਵੀ ਇੱਕ ਭਰਮ ਫੈਲਾਇਆ ਜਾ ਰਿਹਾ ਵੀ ਪੀੜ੍ਹੀ ਦਰ ਪੀੜ੍ਹੀ ਖੂਨ ਦੇ ਵਿੱਚ ਹੁੰਦੀ ਸ਼ੂਗਰ ਚੱਲ ਰਹੀ ਹੈ। ਇਹ ਕੋਈ ਇਹ ਤਾਂ ਹੈ ਨਹੀਂ ਵੀ ਇਹ ਤਾਂ ਫਿਰ ਪਰਮਾਤਮਾ ਵੱਲੋਂ ਫਿਰ ਦੇਣ ਹੀ ਹੋ ਗਈ ਵੀ ਉਸ ਪਰਿਵਾਰ ਨੂੰ ਵੀ ਤੁਸੀਂ ਸ਼ੂਗਰ ਤੋਂ ਬਾਹਰ ਨਹੀਂ ਨਿਕਲ ਸਕਦੇ, ਤੁਹਾਡੇ ਬੱਚਿਆਂ ਨੂੰ ਵੀ ਹੋਊਗੀ ਅੱਗੇ ਦੇ ਅੱਗੇ। ਉਹ ਤਾਂ ਇੱਕ ਤਰ੍ਹਾਂ ਦਾ ਫਿਰ ਸਰਾਪ ਆਪਾਂ ਕਹਿ ਸਕਦੇ ਹਾਂ। ਬਾਕੀ ਇਹ ਚੀਜ਼ ਨਹੀਂ ਹੈਗੀ ਕਿ ਸ਼ੂਗਰ, ਜਿੱਦਾਂ ਸ਼ੂਗਰ ਨੂੰ ਨਾਰਮਲ ਕੀਤਾ ਜਾ ਸਕਦਾ ਆਪਣੇ ਲਾਈਫ ਸਟਾਈਲ ਡਿਜ਼ੀਜ਼ ਨੂੰ ਚੇਂਜ ਕਰਕੇ ਜਾਂ ਆਪਦੇ ਖਾਣ ਪੀਣ ਨੂੰ ਚੇਂਜ ਕਰਕੇ। ਸਭ ਤੋਂ ਵੱਡੀ ਇੱਕ ਆਪਾਂ ਜਿਹੜੀ ਗੱਲ ਦੱਸਾਂਗੇ, ਖਾਣ ਪੀਣ 'ਚ ਜੋ ਇੱਕ ਅਸੀਂ ਚੀਜ਼ ਖਾ ਰਹੇ ਉਹਨੂੰ ਆਪਾਂ ਬੰਦ ਕਰਵਾਵਾਂਗੇ ਤਾਂ ਸ਼ੂਗਰ ਉਹਦੇ ਨਾਲ ਨਾਰਮਲ ਹੋ ਜਾਏਗੀ। ਟੈਨਸ਼ਨ ਵਾਲੀ ਸ਼ੂਗਰ ਫਰੂਕੀ ਸਾਹਿਬ ਟੈਂਪਰੇਰੀ ਵੱਧਦੀ ਹੈ। ਜੇ ਆਪਾਂ ਨੂੰ ਕਹੀਏ ਵੀ ਸ਼ੂਗਰ ਦਾ ਮਰੀਜ਼ ਆ, ਉਹ ਨਹੀਂ ਹੈਗਾ, ਉਹ ਸਟ੍ਰੈਸ ਕਾਰਨ ਉਹਦੀ ਸ਼ੂਗਰ ਵੱਧ ਰਹੀ। ਜਦੋਂ ਕਿ ਕੋਈ ਪ੍ਰੋਬਲਮ ਉਹਦੀ ਸੋਲਵ ਹੋ ਜਾਂਦੀ, ਕਿਸੇ ਤਰ੍ਹਾਂ ਦੀ ਥੋੜ੍ਹੇ ਦਿਨ ਲਈ ਟੈਨਸ਼ਨ ਆਈ ਹੋਵੇ, ਓਨੇ ਦਿਨ ਲਈ ਸ਼ੂਗਰ ਵੱਧ ਜਾਂਦੀ ਹੈ ਤੇ ਕਈ ਵਾਰੀ ਡਾਕਟਰ ਚੈੱਕ ਕਰਦੇ, ਉਹਨੂੰ ਗੋਲੀ ਸ਼ੁਰੂ ਕਰ ਦਿੰਦੇ ਆ, ਪਰ ਉਹਨੂੰ ਪੁੱਛਿਆ ਨਹੀਂ ਜਾਂਦਾ ਵੀ ਤੈਨੂੰ ਪ੍ਰੋਬਲਮ ਕੀ ਹੈ, ਵੀ ਅਸਲ 'ਚ ਸ਼ੂਗਰ ਹੈ ਜਾਂ ਕਿ ਟੈਨਸ਼ਨ ਨਾਲ ਸ਼ੂਗਰ ਟੈਂਪਰੇਰੀ ਵੱਧ ਰਹੀ ਹੈ। ਉਹ ਚੀਜ਼ਾਂ ਨੂੰ ਨਾਪ ਤੋਲ ਕੇ ਨਹੀਂ ਦੇਖਿਆ ਜਾਂਦਾ।
ਠੀਕ ਹੈ।
ਅਸੀਂ ਸ਼ੂਗਰ 'ਚ ਹੁਣ ਤੱਕ ਜਿੰਨੇ ਪੇਸ਼ੈਂਟ ਠੀਕ ਕੀਤੇ ਫਰੂਕੀ ਸਾਹਿਬ, ਅਸੀਂ ਪਹਿਲਾਂ ਜੜ੍ਹ ਤੇ ਪਹੁੰਚਣਾ ਹੁੰਦਾ ਵੀ ਅਸਲ ਕਾਰਨ ਕੀ ਹੈ, ਵੀ ਇਹਨੂੰ ਸ਼ੂਗਰ ਹੈ ਜਾਂ ਕਿ ਵੈਸੇ ਟੈਂਪਰੇਰੀ ਵੱਧ ਰਹੀ ਹੈ। ਸ਼ੂਗਰ ਦਾ ਫਰੂਕੀ ਸਾਹਿਬ ਜਿੰਨੇ ਵੀ ਆਪਣੀ ਕੰਟਰੀ ਦੇ ਵਿੱਚ ਮਰੀਜ਼ ਹੈ, ਇਹ ਅਧੂਰੀ ਜਾਂਚ ਆ। ਅਧੂਰੀ ਜਾਂਚ ਹੋਣ ਕਾਰਨ ਸ਼ੂਗਰ ਦੀ ਜੜ੍ਹ ਤੇ ਨਹੀਂ ਜਾਇਆ ਜਾਂਦਾ ਤੇ ਨਾ ਉਹਦਾ ਇਲਾਜ ਕੀਤਾ ਜਾਂਦਾ। ਜੇ ਅਸੀਂ ਜੜ੍ਹ ਤੇ ਜਾਵਾਂਗੇ, ਕੋਈ ਵੀ ਡਾਕਟਰ, ਵੈਦ, ਹਕੀਮ ਜੇ ਜੜ੍ਹ ਤੇ ਜਾਏਗਾ ਡਾਕਟਰ ਸਾਹਿਬ, ਤੇ ਫਿਰ ਉਹਦਾ ਇਲਾਜ ਕੀਤਾ ਜਾਊਗਾ। ਉਹ ਅਧੂਰੇ ਟੈਸਟ ਹੁੰਦੇ ਆ ਜਿਹੜੇ ਜਿਨ੍ਹਾਂ ਵਿੱਚ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਇਹਨੂੰ ਸ਼ੂਗਰ ਹੈ ਆ ਤੇ ਕਿਉਂ ਹੈ, ਇਹਦੇ ਚ ਅੰਦਰ ਪ੍ਰੋਬਲਮ ਕੀ ਚੱਲ ਰਹੀ ਹੈ, ਕਿੱਥੇ ਜਾ ਕੇ ਸਾਡੀ ਜਿਹੜੀ ਸਾਨੂੰ ਮੈਡੀਸਨ ਦੇਣੀ ਪਊਗੀ, ਵਰਕ ਕਰਨਾ ਪਊਗਾ।
ਜੀ, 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 ਜੀ।
ਜਿੱਦਾਂ ਹੁਣ ਭਰਮ ਫੈਲਾਇਆ ਜਾ ਰਿਹਾ, ਜੇ ਆਪਾਂ ਆਪਦੀ ਮੈਡੀਸਨ ਨਾਲ ਟਾਈਫਾਇਡ, ਮਲੇਰੀਆ, ਟੀਬੀ, ਦਮਾ, ਸ਼ੂਗਰ, ਜਿਹੜਾ ਦਮਾ ਤੱਕ ਠੀਕ ਕਰ ਸਕਦੇ, ਫਿਰ ਸ਼ੂਗਰ ਨੂੰ ਆਪਾਂ ਕਿਉਂ ਨਹੀਂ ਠੀਕ ਕਰ ਸਕਦੇ? ਕਿਉਂਕਿ ਜੜ੍ਹ ਤੇ ਜਾਵਾਂਗੇ ਤੇ ਫਰੂਕੀ ਸਾਹਿਬ ਆਪਾਂ ਸ਼ੂਗਰ ਨੂੰ ਬਿਲਕੁਲ ਨਾਰਮਲ ਕਰਾਂਗੇ। ਜਿਹੜੇ ਕੁਛ ਅਧੂਰੀ ਜਾਂਚ ਦੇ, ਤੁਸੀਂ ਮੈਨੂੰ ਫਿਰ ਹੁਣ ਸਵਾਲ ਕਰੋਗੇ, ਅਧੂਰੀ ਜਾਂਚ ਦਾ ਮਤਲਬ ਡਾਕਟਰ ਸਾਹਿਬ ਕੀ ਹੈ?
ਬਿਲਕੁਲ ਠੀਕ ਹੈ ਜੀ।
ਵੀ ਅਧੂਰੀ ਜਾਂਚ ਕਿਹੜੀ, ਜਿਹੜੀ ਤੁਸੀਂ ਕਹਿ ਰਹੇ ਅਸੀਂ ਪੂਰੀ ਜਾਂਚ ਕਰਵਾਉਂਦੇ ਆ। ਉਹ ਜਾਂਚ ਜਿੱਦਾਂ ਹੁਣ ਆਪਾਂ ਥੋੜੇ ਟਾਈਮ ਦੇ ਵਿੱਚ ਹੀ ਦਰਸ਼ਕਾਂ ਦਾ ਸੀ ਕਿ ਵੀਡੀਓ ਲੰਬੀ ਬਹੁਤ ਹੋ ਜਾਂਦੀ ਹੈ।
ਠੀਕ ਹੈ।
ਦੇਖੋ, ਦਰਸ਼ਕ ਸੁਣ ਲੈਣ ਵੀ ਜੇ ਤਾਂ HbA1c ਆਮ ਕਰਵਾਇਆ ਜਾਂਦਾ, ਫਾਸਟਿੰਗ ਸ਼ੂਗਰ ਕਰਵਾਈ ਜਾਂਦੀ ਹੈ ਜਾਂ ਖਾਣਾ ਖਾ ਕੇ ਕਹਿੰਦੇ ਸ਼ੂਗਰ ਦੱਸੋ ਜੀ ਕਿੰਨੀ ਆ, ਤੇ ਵੱਧ ਤੋਂ ਵੱਧ ਵੀ HbA1c ਦੇਖਿਆ ਜਾਂਦਾ ਵੀ 3 ਮਹੀਨੇ ਦੀ ਸ਼ੂਗਰ ਇਹਦੀ ਇੰਨੀ ਆ ਰਹੀ, ਤੂੰ ਸ਼ੂਗਰ ਦਾ ਮਰੀਜ਼ ਆ।
ਠੀਕ ਹੈ।
ਪਰ ਇਹ ਜੜ ਫਰੂਕੀ ਸਾਹਿਬ ਨਹੀਂ ਹੈ।
ਅੱਛਾ।
ਇਹ ਅਧੂਰੇ ਟੈਸਟ ਨੇ, ਅਧੂਰਾ ਜਿਹੜਾ ਹੈਗਾ ਇਲਾਜ ਹੈਗਾ।
ਠੀਕ ਹੈ।
ਟੈਸਟ ਪੂਰੇ ਕੋਈ ਕਰਵਾਉਂਦਾ ਹੀ ਹੈ ਨਹੀਂ। ਜਿਹੜੇ ਟੈਸਟ ਆਪਾਂ ਅੱਜ ਮੈਂ ਲੋਕਾਂ ਨੂੰ ਦੱਸਣ ਜਾਵਾਂਗੇ, ਜੇ ਉਹ ਕਰਵਾਉਣਗੇ ਤਾਂ ਆਪਾਂ ਉਹਦੇ ਜੜ ਤੇ ਪਹੁੰਚ ਜਾਵਾਂਗੇ। ਉਹ ਫਰੂਕੀ ਸਾਹਿਬ ਪੈਨਕ੍ਰੀਆ ਦਾ ਟੈਸਟ ਹੁੰਦਾ, ਸੀ ਪੈਪਟਾਈਡ ਉਹਦਾ ਨਾਮ ਹੈ, ਸੀ ਪੈਪਟਾਈਡ ਟੈਸਟ ਆ, ਉਹ ਪੈਨਕ੍ਰੀਆ ਦਾ ਟੈਸਟ ਹੁੰਦਾ।
ਠੀਕ ਹੈ।
ਪੈਨਕ੍ਰੀਆ ਉਹ ਟੈਸਟ ਤੋਂ ਫਰੂਕੀ ਸਾਹਿਬ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਇਹਦੀ ਪੈਨਕ੍ਰੀਆ ਇਨਸੂਲਿਨ ਬਣਾ ਰਹੀ ਹੈ ਕਿ ਨਹੀਂ ਬਣਾ ਰਹੀ। ਜੇ ਬਣਾ ਰਹੀ ਆ ਤਾਂ ਫਿਰ ਅੱਗੇ ਸੈਲਡ ਯੂਜ਼ ਕਰ ਰਹੇ, ਫਿਰ ਆਪਾਂ ਉਹ ਦਰਵਾਜ਼ਾ ਖੋਲਾਂਗੇ। ਜੇ ਨਹੀਂ ਬਣਾ ਰਹੀ ਤਾਂ ਆਪਾਂ ਪੈਨਕ੍ਰੀਆ ਨੂੰ ਐਕਟਿਵ ਕਰਾਂਗੇ। ਦੋਨੇ ਤਰੀਕਾਂ ਨਾਲ ਆਪਾਂ ਸ਼ੂਗਰ ਨੂੰ ਨਾਰਮਲ ਕੀਤਾ ਹੈਗਾ, ਪਰ ਅਸੀਂ ਟੈਸਟ ਇਹ ਜ਼ਰੂਰ ਕਰਵਾਉਂਦੇ ਹਾਂ, ਪਹਿਲਾਂ ਸਾਨੂੰ ਪਤਾ ਲੱਗ ਜਾਵੇ ਵੀ ਪੈਨਕ੍ਰੀਆ ਇਹਦੀ ਇਨਸੂਲਿਨ ਬਣਾ ਰਹੀ ਹੈ ਕਿ ਨਹੀਂ ਬਣਾ ਰਹੀ। ਜੇ ਬਣਾ ਰਹੀ ਹੈ ਤੇ ਫਿਰ ਬਸ ਫਰੂਕੀ ਸਾਹਿਬ ਉਹ ਬਣਾ ਰਹੀ ਹੈ ਤੇ ਸੈਕੰਡ ਦਰਵਾਜ਼ਾ ਜਿਹੜਾ ਸੈੱਲ ਆ ਉਹ ਬੰਦ ਪਿਆ, ਉਹ ਉਹਨਾਂ ਨੂੰ ਆਪਾਂ ਨੂੰ ਐਕਟਿਵ ਕਰਨਾ ਪਊਗਾ। ਬਿਲਕੁਲ ਜੀ ਬਿਲਕੁਲ, ਇਹ ਆਪਾਂ ਨੂੰ ਦੇਖਣਾ ਹੀ ਪਏਗਾ, ਫਿਰ ਸ਼ੂਗਰ ਠੀਕ ਹੋਊਗੀ। ਸਾਡੇ ਕੋਲੇ ਰਿਪੋਰਟਾਂ ਦੇ ਢੇਰ ਲੱਗੇ ਪਏ ਜਿਹੜੇ ਸੀ ਪੈਪਟਾਈਡ ਦਾ ਅਸੀਂ ਟੈਸਟ ਕਰਵਾਏ ਆ। ਕੁਝ ਪੇਸ਼ੈਂਟ ਇਦਾਂ ਦੇ ਵਿੱਚ ਆਏ ਜਿਨ੍ਹਾਂ ਦੇ ਜਿਹੜੀ ਪੈਨਕ੍ਰੀਆ ਇਨਸੂਲਿਨ ਨਹੀਂ ਬਣਾ ਰਹੀ ਸੀ, ਤੇ ਅਸੀਂ ਫਿਰ ਉਹਨਾਂ ਨੂੰ 3-3 ਮਹੀਨੇ ਦਾ ਟ੍ਰੀਟਮੈਂਟ ਕੀਤਾ ਹੈਗਾ। ਜਿੱਦਾਂ ਇੱਕ ਪੁਆਇੰਟ ਤੋਂ ਵੀ ਨੀਚੇ ਹੁੰਦਾ ਸੀ ਪੈਪਟਾਈਡ ਤੇ ਉਹ ਬਿਲਕੁਲ ਜ਼ੀਰੋ ਚ ਗਿਣਿਆ ਜਾਂਦਾ ਵੀ ਇਨਸੂਲਿਨ ਨਹੀਂ ਬਣਾ ਰਹੀ। ਉਹ ਪੂਰਾ ਅਸੀਂ ਕੀਤਾ ਵਾ ਟੈਸਟ ਦੇ ਅਨੁਸਾਰ 2 2, 2.5 2.5, 3 3 ਤੱਕ ਉਹਨੂੰ ਪੂਰਾ ਕੀਤਾ ਵਾ, ਇਨਸੂਲਿਨ ਬਣਾਉਣਾ ਸ਼ੁਰੂ ਕੀਤਾ ਪੈਨਕ੍ਰੀਆ ਨੇ ਤੇ ਸ਼ੂਗਰ ਬਾਡੀ ਨੇ ਬੈਲੈਂਸ ਕੀਤੀ ਫਰੂਕੀ ਸਾਹਿਬ, ਫਿਰ ਆਪਣੀ ਮੈਡੀਸਨ ਵੀ ਬੰਦ ਹੋ ਜਾਂਦੀ। ਗੋਲੀਆਂ ਦਾ ਫਰੂਕੀ ਸਾਹਿਬ ਗੱਲ ਹੈਗੀ ਹੈ ਵੀ ਜਦੋਂ ਸ਼ੂਗਰ ਪਹਿਲਾਂ ਤਾਂ ਅਧੂਰੀ ਜਾਂਚ ਹੈ, ਜੇ ਜਾਂਚ ਉੱਥੇ ਪੂਰੀ ਹੋ ਵੀ ਜਾਂਦੀ ਹੈ ਕਿਸੇ ਹਸਪੀਟਲ ਦੇ ਵਿੱਚ ਵੀ, ਪੈਨਕ੍ਰੀਆ ਨੂੰ ਐਕਟਿਵ ਕਰਨ ਦਾ ਉਹਨਾਂ ਕੋਲੇ ਕੋਈ ਸਾਧਨ ਨਹੀਂ ਹੈਗਾ।
ਠੀਕ ਹੈ।
ਪੈਨਕ੍ਰੀਆ ਨੂੰ ਉਹ ਕਹਿ ਦਿੰਦੇ ਤੁਹਾਡੀ ਪੈਨਕ੍ਰੀਆ ਇਨਸੂਲਿਨ ਨਹੀਂ ਬਣਾ ਰਹੀ, ਨਹੀਂ ਬਣਾ ਰਹੀ, ਬਾਹਰੋਂ ਇਨਸੂਲਿਨ ਲੈਣਾ ਸ਼ੁਰੂ ਕਰ ਦਿਓ।
ਠੀਕ ਹੈ।
ਦੇਖੋ, ਬਾਹਰੋਂ ਕਿੰਨਾ ਟਾਈਮ ਆਪਾਂ ਇਨਸੂਲਿਨ ਲਵਾਂਗੇ? ਆਪਾਂ ਨੂੰ ਤਾਂ ਚਾਹੀਦਾ ਆਪਣਾ ਨੈਚੁਰਲ ਇਨਸੂਲਿਨ ਆਪਣਾ ਅੰਦਰੋਂ ਬਣੇ।
ਠੀਕ ਹੈ।
ਅਸੀਂ ਉਸੇ ਹੀ ਚੀਜ਼ ਤੇ ਕੰਮ ਕਰ ਰਹੇ ਹਾਂ ਵੀ ਅੰਦਰੋਂ ਹੀ ਇਨਸੂਲਿਨ ਬਣੇ ਉਹਨਾਂ ਦਾ ਨੈਚੁਰਲ, ਉਹਨਾਂ ਦੀ ਬਾਡੀ ਜਿਹੜੀ ਉਹਨੂੰ ਬੈਲੈਂਸ ਕਰੇ। ਜਿੱਦਾਂ ਆਪਾਂ ਸ਼ੂਗਰ ਦੀ ਗੋਲੀ ਖਾ ਲੈਂਦੇ ਆ, ਕੁਝ ਪੇਸ਼ੈਂਟ ਸ਼ੂਗਰ ਦੀ ਮੈਡੀਸਨ ਸ਼ੁਰੂ ਕਰ ਦਿੰਦੇ ਫਰੂਕੀ ਸਾਹਿਬ, ਮੰਨ ਲਓ ਗੋਲੀ ਖਾਧੀ, ਉਹ 400 ਸ਼ੂਗਰ ਸੀ, ਬਾਅਦ ਚ ਕਿੱਥੇ ਚਲੀ ਗਈ? ਬਾਅਦ ਚ 120 ਆ ਗਈ, ਕਿੱਥੇ ਚਲੀ ਗਈ ਉਹ ਸ਼ੂਗਰ? ਹਵਾ ਚ ਉੱਡ ਗਈ, ਬਾਹਰ ਵੀ ਨਹੀਂ ਗਈ ਕਿਤੇ। ਸੋਚਣ ਵਾਲੀ ਗੱਲ ਆ, ਉਹ ਗੋਲੀ ਦੀ ਫੰਕਸ਼ਨਿੰਗ ਹੈ, ਉਹਨੇ ਅੰਦਰ ਹੀ ਕਿਸੇ ਨਾ ਕਿਸੇ ਅੰਗ ਦੇ ਵਿੱਚ ਫਰੂਕੀ ਸਾਹਿਬ ਨੂੰ ਡਿਪੋਜ਼ਿਟ ਕਰਤਾ। ਇੱਕ ਤਾਂ ਇਹ ਨੁਸਖਾ ਆਪਾਂ ਫਰੂਕੀ ਸਾਹਿਬ ਆ ਹੈਗਾ ਦੇਸੀ ਨੁਸਖਾ ਜਿਹੜਾ ਹੈਗਾ, ਦੇਖੋ ਮੇਥੀ ਦਾਣਾ ਹੈਗਾ, ਗੁੜਮਾਰ ਤੇ ਕਰੇਲਾ ਹੈਗਾ ਵਾ। ਤੇ ਕਰੇਲੇ ਦੇ ਆਪਾਂ ਬੀਜ ਕੱਢ ਕੇ ਜਿਹੜਾ ਹੈਗਾ ਨੁਸਖਾ ਬਣਾ ਕੇ ਦੱਸਾਂਗੇ ਦਰਸ਼ਕਾਂ ਨੂੰ ਇਹਨੂੰ ਕਿੱਦਾਂ ਲੈਣਾ ਹੈਗਾ।
ਕਣਕ ਵੀ ਰੱਖੀ ਹੈ ਪਰ ਇੱਥੇ?
ਹਾਂਜੀ ਹਾਂਜੀ, ਕਣਕ
ਇਹ ਵੀ ਵਿੱਚ ਨੁਸਖੇ ਦੇ ਇਸਤੇਮਾਲ ਕਰਨੀ ਹੈ?
ਨਹੀਂ ਜੀ, ਇਹ ਨੁਸਖੇ ਦੇ ਵਿੱਚ ਇਸਤੇਮਾਲ ਨਹੀਂ ਕਰਨੀ। ਇਹ ਤੋਂ ਲੋਕਾਂ ਨੂੰ ਅਵੇਅਰ ਕੀਤਾ ਜਾਣਾ ਹੈਗਾ ਵੀ ਜਿਨ੍ਹਾਂ ਨੂੰ ਸ਼ੂਗਰ ਹੋ ਗਈ ਆ ਜਾਂ ਚੱਲ ਰਹੀ ਆ, ਉਹ ਇਹਨੂੰ ਬੰਦ ਕਰਨਗੇ। ਇਹਦਾ ਬਦਲ ਆਪਾਂ ਜਿਹੜਾ ਹੈਗਾ ਜਿਹੜੇ ਪੰਜ ਮਿਲਟ ਹੈਗੇ ਆ, ਦੇਖੋ ਕੋਲੇ ਆਪਾਂ ਰੱਖੇ ਹੈਗੇ ਆ, ਇਹਨਾਂ ਨੂੰ ਸ਼ੁਰੂ ਕਰਵਾਵਾਂਗੇ। ਕਣਕ ਦੀ ਥਾਂ ਤੇ ਦਰਸ਼ਕਾਂ ਨੂੰ ਬੇਨਤੀ, ਜੇ ਪੰਜ ਮਿਲਟ ਵੀ ਸ਼ੁਰੂ ਕਰ ਦੇਣਗੇ ਤੇ 70 ਕੁ ਪਰਸੈਂਟ ਲੋਕਾਂ ਦੀ ਸ਼ੂਗਰ ਵੈਸੇ ਹੀ ਬਿਨਾਂ ਦਵਾਈ ਤੋਂ ਨਾਰਮਲ ਹੋ ਜਾਏਗੀ। ਆਹ ਦੇਖੋ, ਪੰਜ ਮਿਲਟ ਹੈਗੇ ਨੇ।
ਓਕੇ।
ਇਹਨਾਂ ਨੂੰ ਅਲੱਗ-ਅਲੱਗ ਇੱਕ ਨੂੰ 2 ਦਿਨ ਲੈਣਾ ਹੈਗਾ।
ਠੀਕ ਹੈ।
ਮਿਕਸ ਕਰਕੇ ਨਹੀਂ ਲੈਣਾ। ਪੰਜਾਂ ਨੂੰ ਫਰੂਕੀ ਸਾਹਿਬ ਨੰਬਰ ਲਗਾ ਕੇ ਅਸੀਂ ਦੇ ਦਿੰਦੇ ਨਾਲ।
ਠੀਕ ਹੈ।
ਮੈਡੀਸਨ ਵੀ ਦਿੰਦੇ, ਪਰ ਨਾਲੇ ਵੀ ਦੇ ਦਿੰਦੇ ਆ। ਇਹਨੂੰ ਇੱਕ ਨੂੰ 2 ਦਿਨ ਲੈਣਾ ਹੁੰਦਾ। ਪਿਛਲੀ ਵਾਰੀ ਹਾਰਟ ਨੂੰ ਇਮੀਡੀਏਟਲੀ ਅਟੈਕ ਨੂੰ ਰੋਕਣ ਵਾਸਤੇ ਆਪਾਂ ਲਾਲ ਮਿਰਚ ਦਾ ਅਰਕ ਦਿੱਤਾ ਸੀ।
ਜੀ, ਜੀ।
ਸਾਡੇ ਕੋਲ ਪੇਸ਼ੈਂਟ ਵੀ ਆ ਰਹੇ ਹੁਣ, ਕਹਿ ਰਹੇ ਬਹੁਤ ਸਾਹ ਚੜ੍ਹ ਰਿਹਾ ਜੀ, ਹੁਣ ਡਾਕਟਰ ਸਾਹਿਬ ਕੋਈ ਹੈਗਾ ਹੱਲ? ਅਸੀਂ ਬੂੰਦਾਂ ਪਾ ਰਹੇ, ਨਾਲ ਦੀ ਨਾਲ ਨਾਰਮਲ ਹੋ ਰਹੇ ਪੇਸ਼ੈਂਟ।
ਠੀਕ ਹੈ।
ਉਸੇ ਤਰ੍ਹਾਂ ਜੇ ਸ਼ੂਗਰ ਤੁਸੀਂ ਕਹਿ ਰਹੇ ਹੋ ਜੇ ਗੋਲੀ ਵਾਂਗੂ ਨਾਰਮਲ ਕਰਨਾ, ਜਿਵੇਂ ਗੋਲੀ ਨਾਰਮਲ ਕਰਦੀ ਆ, ਤੇ ਬਿਨਾਂ ਸਾਈਡ ਇਫੈਕਟ ਤੋਂ, ਫਿਰ ਫਰੂਕੀ ਸਾਹਿਬ ਆਹ ਦੇਖੋ, ਸਾਡੇ ਕੋਲ ਹੈਗਾ ਜਾਮਨ ਅਰਕ।
ਹਾਂਜੀ। ਅੱਛਾ।
ਹਾਂਜੀ, ਇਹ ਜਾਮਨ ਦਾ ਅਰਕ ਹੈਗਾ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹਦਾ ਅਸੀਂ ਜਿੱਦਾਂ ਜੀਭ ਤੇ ਪਾਵਾਂਗੇ 20 ਬੂੰਦਾਂ, ਤੇ ਨਾਲ ਦੀ ਨਾਲ ਸ਼ੂਗਰ ਜਿਹੜੀ ਨਾਰਮਲ ਹੋ ਜਾਏਗੀ ਇੱਕ ਵਾਰੀ ਭਾਵੇਂ 20 ਬੂੰਦਾਂ ਸਿੱਧੀਆਂ ਜੀਭ ਤੇ ਪਾ ਦਾਂਗੇ।
ਠੀਕ ਹੈ। 20 ਤੇ ਬੂੰਦਾਂ ਸਿੱਧੀਆਂ ਹੀ ਪਾਣੀ ਹੈ ਜੀ?
ਕੋਈ ਫਰੂਕੀ ਸਾਹਿਬ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਬਿਲਕੁਲ ਐਕਸਟ੍ਰੈਕਟ ਹੀ ਹੈਗਾ ਜਾਮਨ ਦਾ, ਕੋਈ ਇਹਦੇ ਸਟੇਰੋਇਡ ਕੈਮੀਕਲ ਨਹੀਂ ਹੈਗਾ।
ਜੀ, ਜੀ, ਜੀ।
ਤੇ ਫਿਰ ਇੱਕ ਵਾਰੀ ਉਹਨੂੰ ਨਾਰਮਲ ਕਰ ਲਾਂਗੇ, ਬਾਅਦ ਦੇ ਵਿੱਚ ਫਿਰ ਅਸੀਂ ਇਹਨੂੰ ਜਿੱਦਾਂ ਨਾਲ ਪੇਸ਼ੈਂਟ ਨੂੰ ਦਿੰਨੇ ਆ, ਇਹਦੇ 20 ਡ੍ਰੌਪ ਇਦਾਂ ਪਾਣੀ 'ਚ ਪਾ ਕੇ ਲੈਣੇ ਹੈਗੇ ਇਹਦੇ।
ਅੱਛਾ ਜੀ।
ਇਦਾਂ।
ਓਕੇ।
ਇਦਾਂ ਇਹਦੇ 20 ਡ੍ਰੌਪ ਸਵੇਰੇ ਸ਼ਾਮ ਅਸੀਂ ਨਾਲ ਜਾਮਨ ਦਾ ਅਰਕ ਦੇਣਾ ਹੈਗਾ।
ਠੀਕ ਹੈ।
ਇਹਨੂੰ ਇਦਾਂ ਫਿਰ ਕਿਸੇ 20 ਬੂੰਦਾਂ ਪਾ ਕੇ, ਆਹ ਦੇਖੋ, 20 ਬੂੰਦਾਂ ਪਾ ਲਈਆਂ, ਇਹਨੂੰ ਇਦਾਂ ਕਰਕੇ ਪੀ ਲੈਣਾ ਹੈਗਾ।
ਠੀਕ ਹੈ।
ਇਹਨੂੰ ਪੀ ਲਿਆ। ਬਾਅਦ ਦੇ ਵਿੱਚ ਜਿੱਦਾਂ ਨੈਚੁਰਲ ਆਪਾਂ ਕਹਿੰਦੇ 3 ਮੰਥ ਤੱਕ ਸਾਡੀ ਜਿਹੜੀ ਸ਼ੂਗਰ ਬੈਲੈਂਸ ਹੋ ਜਾਵੇ, ਸਾਡੀ ਜਿਹੜੀ ਪੈਨਕ੍ਰੀਆਸ ਇਨਸੂਲਿਨ ਬਣਾਉਣਾ ਸ਼ੁਰੂ ਕਰ ਦੇਵੇ, ਜੇ ਨਹੀਂ ਤੇ ਫਿਰ ਅੱਗੇ ਜਿਹੜੀ ਸੈਲਡ ਯੂਜ਼ ਕਰ ਰਹੇ ਉਹਨਾਂ ਵਾਸਤੇ ਫਿਰ ਇਹ ਫਾਰਮੂਲਾ ਹੈਗਾ ਵਾ।
ਠੀਕ ਹੈ।
ਇਹਦਾ ਨਾਂ ਸਾਡਾ ਡਾਇਬਟੀਜ਼ ਕਿਉਰ ਕਿੱਟ ਹੈ। ਇਹ ਦੇਖੋ, ਡਾਇਬਟੀਜ਼ ਕਿਉਰ ਕਿੱਟ ਹੈ। ਇਹਦੇ ਵਿੱਚ ਚਾਰ ਜਿਹੜੀਆਂ ਸ਼ੀਸ਼ੀਆਂ ਹੋਣਗੀਆਂ ਫਰੂਕੀ ਸਾਹਿਬ, ਦੇਖੋ।
ਓਕੇ, ਇੱਕ।
ਹਾਂਜੀ, ਦੋ,
ਤਿੰਨ।
ਤਿੰਨ ਤੇ ਚਾਰ।
ਠੀਕ ਹੈ।
ਇਹ ਸਾਡੀ ਕਿੱਟ ਹੈਗੀ ਹੈ ਸ਼ੂਗਰ ਨੂੰ ਕਿਉਰ ਕਰਨ ਵਾਸਤੇ।
ਠੀਕ ਹੈ ਜੀ।
ਇਹਦੀ ਫਿਰ ਫਰੂਕੀ ਸਾਹਿਬ ਅਸੀਂ ਚਾਰਾਂ ਨੂੰ 20-20 ਡ੍ਰੌਪ ਸਵੇਰੇ ਸ਼ਾਮ ਲੈਣਾ ਹੁੰਦਾ, ਜਿਹੜੇ 10-10 ਮਿੰਟ ਦੇ ਫਰਕ ਨਾਲ।
ਠੀਕ ਹੈ।
ਪਾਣੀ 'ਚ ਪਾ ਕੇ ਲੈਣੀਆਂ। ਇੱਕ ਮਹੀਨੇ 'ਚ ਤਾਂ ਬਿਲਕੁਲ ਹੀ ਬੈਲੈਂਸ ਕਰ ਦੇਗੀ, 3 ਮਹੀਨੇ 'ਚ ਬਿਲਕੁਲ ਹੀ ਨਾਰਮਲ ਕਰ ਦੂਗੀ ਸ਼ੂਗਰ ਨੂੰ ਫਰੂਕੀ ਸਾਹਿਬ। ਇਹ ਸਾਡੀ ਜ਼ਿੰਮੇਵਾਰੀ ਹੈ, ਇਹ ਬਾਅਦ 'ਚ ਮੈਡੀਸਨ ਬੰਦ ਹੋ ਜਾਂਦੀ।
ਕਿਆ ਬਾਤ ਹੈ, ਕਿਆ ਬਾਤ।
ਪੇਸ਼ੈਂਟ ਜਿੰਨਾ ਮਰਜ਼ੀ ਸੀਰੀਅਸ ਕੰਡੀਸ਼ਨ, ਕਈ ਸਾਡੇ ਕੋਲ ਸ਼ੂਗਰ ਦੇ ਇੰਨੇ ਬੁਝੇ ਹੋਏ ਪੇਸ਼ੈਂਟ ਆਉਂਦੇ, ਡਾਕਟਰ ਸਾਹਿਬ ਗੋਲੀਆਂ ਖਾ ਖਾ ਬੁਰਾ ਹਾਲ ਹੋ ਗਿਆ, ਸਾਡੇ ਕੰਧਾਂ ਨਾਲ ਵੱਜਦੇ ਫਿਰਦੇ ਆ। ਇਹਦਾ ਹੱਲ ਹੈਗਾ, 2 ਮਹੀਨੇ ਬਾਅਦ ਤੁਸੀਂ ਇੱਕ ਪੁਰਾਣੀ ਤਸਵੀਰ ਵੇਖ ਲਿਓ ਤੇ ਨਵੀਂ ਦੇਖ ਲਿਓ, ਫਿਰ ਇਹ ਚਿਹਰਾ ਜਗਮਗਾਉਂਦਾ ਹੋਊ।
ਕਿਆ।